ਹੁਣ ਤੁਹਾਡਾ ਕੀ ਏਜੰਡਾ ਹੈ, ਕਿਸ ਚੀਜ਼ ਨੂੰ ਲੈ ਕੇ ਤੁਸੀਂ ਜਿਹੜਾ ਹੈ ਉਹ ਤੁਰੇ ਹੋ?
ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬਸਪਾ ਆ ਜਾਂ ਹੋਰ ਸਾਡੇ ਨਾਲ ਸਪੋਰਟਡ ਆਰਗੇਨਾਈਜੇਸ਼ਨਸ ਹੈਗੀਆਂ, ਜਿਨ੍ਹਾਂ ਕੋਲ ਵੀ ਇਹਨਾਂ ਪਾਰਟੀਆਂ ਦੇ ਮੁਕਾਬਲੇ ਬਦਲ ਦੇ ਰੂਪ ਵਿੱਚ ਇੱਕ ਚੰਗਾ ਏਜੰਡਾ ਆ।
ਤੁਸੀਂ ਇਸ ਵਕਤ ਪ੍ਰੋਪਰ ਜੋ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਵਿੱਚੋਂ ਕਿਸ ਨੂੰ ਜਿਹੜਾ ਹੈਗਾ ਤੁਸੀਂ ਟੱਕਰ ਮੰਨਦੇ ਹੋ?
ਚਾਹੁੰਦੇ ਆ ਵੀ ਵਿਅਕਤੀਆਂ ਦੀ ਗੱਲ ਹੋਵੇ, ਕਿਉਂਕਿ ਤਾਂ ਕਿ ਜਿਹੜਾ ਅਸੀਂ ਵਾਅਦੇ ਕੀਤੇ ਔਰ ਅਸੀਂ ਸਹੀ ਨਾ ਉਤਰੇ, ਸਹੀ ਨਹੀਂ ਉਤਰੇ, ਵੀ ਉਹਦੀ ਗੱਲ ਨਾ ਹੋਵੇ। ਕਾਂਗਰਸ ਨੇ 20 ਸਾਲ ਲੋਕਾਂ ਨੇ ਇੱਥੇ ਉਹਨਾਂ ਨੂੰ ਨੁਮਾਇੰਦਗੀ ਦਿੱਤੀ, ਕੀਤਾ ਕੀ ਹੈਗਾ? ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਆਪਣੇ ਨੂੰ ਇਹ ਪੇਸ਼ ਕਰਦੀਆਂ, ਅਸੀਂ ਆਮ ਲੋਕਾਂ ਦੇ ਗਰੀਬਾਂ ਦੀ ਪਾਰਟੀ ਹਾਂ। ਪਰਸੈਪਸ਼ਨ ਹੈ, ਇਹ ਹੈ ਨਹੀਂ ਹੈਗੀਆਂ, ਹੈ ਉਹਨਾਂ ਦੇ ਖਿਲਾਫ ਆ।
ਲੋਕ ਸਭਾ ਚੋਣਾਂ ਦਾ ਬਿਗੁਲ ਵਜਿਆ ਹੋਇਆ ਹੈ। ਇਸ ਵਕਤ ਲਗਾਤਾਰ ਦਲ ਬਦਲੀਆਂ ਵਾਲਾ ਦੌਰ ਦੂਸਰੀ ਵਾਰ ਦੇਖਣ ਨੂੰ ਮਿਲਿਆ ਹੈ। ਖਾਸ ਕਰ ਜੇਕਰ ਜਲੰਧਰ ਦੀ ਮੈਂ ਗੱਲ ਕਰਾਂ ਤੇ ਜਲੰਧਰ ਇਸ ਵਕਤ ਪੰਜਾਬ ਦੇ ਵਿੱਚ ਹੌਟ ਸੀਟ ਬਣੀ ਹੋਈ ਹੈ ਤੇ ਇਸ ਜਗ੍ਹਾ ਦੇ ਉੱਤੇ ਅੱਧੇ ਤੋਂ ਵੀ ਜ਼ਿਆਦਾ ਜਿਹੜੇ ਲੀਡਰ ਨੇ ਉਹ ਦਲ ਬਦਲ ਕੇ ਇੱਕ ਦੂਸਰੀ ਪਾਰਟੀ ਦੇ ਵਿੱਚ ਆਏ ਹੋਏ ਨੇ। ਇਸ ਵਿੱਚ ਬਹੁਜਨ ਸਮਾਜ ਪਾਰਟੀ ਤੋਂ ਬਲਵਿੰਦਰ ਕੁਮਾਰ ਹੋਰਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਬਲਵਿੰਦਰ ਕੁਮਾਰ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਣਾ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ ਜੀ babushahi.
ਅੱਛਾ, ਉਮੀਦਵਾਰ ਤੁਹਾਨੂੰ ਐਤਕੀ ਬਣਾਇਆ ਵਾ, ਪਹਿਲਾਂ ਚਲੋ ਅਕਾਲੀ ਦਲ ਦੇ ਨਾਲ ਗਠਬੰਧਨ ਰਿਹਾ ਤੁਹਾਡਾ, ਕਈ ਚੀਜ਼ਾਂ ਹੋਈਆਂ ਨੇ। ਹੁਣ ਤੁਹਾਡਾ ਕੀ ਏਜੰਡਾ ਹੈ, ਕਿਸ ਚੀਜ਼ ਨੂੰ ਲੈ ਕੇ ਤੁਸੀਂ ਜਿਹੜਾ ਹੈ ਉਹ ਤੁਰੇ ਹੋ? ਲੋਕ ਕਿਸ ਚੀਜ਼ ਨੂੰ ਤੁਸੀਂ ਜੋ ਲੋਕ ਅੱਗੇ ਪੇਸ਼ ਕਰ ਰਹੇ ਹੋ ਤੁਹਾਨੂੰ ਵੋਟ ਪਾਉਣਗੇ?
ਦੇਖੋ, ਅਸੀਂ ਤਾਂ ਲੋਕਾਂ ਨੂੰ ਇਹ ਦੱਸ ਰਹੇ ਹਾਂ, ਦੇਖੋ ਜਿਹੜਾ ਇਹ ਪਾਰਟੀਆਂ ਆ, ਕਾਂਗਰਸ, BJP ਆ ਜਾਂ ਆਪ ਵੀ ਆ, ਇਹਨਾਂ ਨੂੰ ਪਤਾ ਵੀ ਜਿਹੜੀਆਂ ਅਸੀਂ ਨੀਤੀਆਂ ਆ, ਦੇਖੋ ਸਾਰੀ ਸਰਕਾਰ ਦਾ ਮਤਲਬ ਕੀ ਹੈਗਾ ਵੀ ਨੀਤੀਆਂ ਕਿੱਦਾਂ ਦੀ ਬਣਾਉਣੀ, ਬੰਦਿਆਂ ਦਾ ਮਸਲਾ ਥੋੜ੍ਹੀ ਆ ਵੀ ਬੰਦਾ ਐਕਟ ਕਿੱਦਾਂ ਕਰ ਰਿਹਾ ਆ, ਨੀਤੀ ਕੀ ਬਣਾ ਰਿਹਾ, ਕੀ ਉਹ ਲੋਕ ਹਿੱਤ ਵਿੱਚ ਆ ਜਾਂ ਲੋਕਾਂ ਦੇ ਵਿਰੋਧ ਵਿੱਚ ਆ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਕਹਿ ਰਹੇ ਹਾਂ, ਕੋਈ ਵੀ ਕੈਂਡੀਡੇਟ ਆ ਉਹਦੀ ਟੈਸਟਿੰਗ ਤਾਂ ਨੀਤੀਆਂ ਦੇ ਆਧਾਰ ਤੇ ਹੋਣੀ ਆ। ਤੇ ਇਸ ਕਰਕੇ ਇਹ ਆ ਵੀ ਕਾਂਗਰਸ ਨੂੰ 47 ਤੋਂ ਲੈ ਕੇ 2014 ਤੱਕ ਉਹ ਰਹੇ ਆ, ਲੰਬਾ ਸਮਾਂ ਰਾਜ ਕੀਤਾ, 10 ਸਾਲ BJP ਹੋ ਗਈ ਆ। ਤੇ ਅਸੀਂ ਇਹ ਅਪੀਲ ਕਰ ਰਹੇ ਹਾਂ ਲੋਕਾਂ ਨੂੰ ਵੀ ਤੁਸੀਂ ਉਹ ਸਟੱਡੀ ਕਰੋ, ਅਸੀਂ ਵੀ ਸਟੱਡੀ ਕੀਤਾ। ਤੇ ਇਹਦੇ ਵਿੱਚ ਜਿਹੜੇ ਬਹੁਗਿਣਤੀ ਲੋਕ ਆ, ਕਿਸਾਨ ਆ, ਕਿਰਤੀ ਆ, ਆਮ ਲੋਕ ਆ, ਔਰਤਾਂ ਆ, ਦੁਕਾਨਦਾਰ ਆ, ਸ਼ਹਿਰੀ ਵਰਗ ਆ, ਵੀ ਇਹਨਾਂ ਨੂੰ ਕਿਸੇ ਨੂੰ ਰਿਲੀਫ ਨਹੀਂ ਮਿਲਿਆ। ਜਦੋਂ ਰਿਲੀਫ ਹੀ ਨਹੀਂ ਮਿਲਿਆ, ਥਰਡ ਅਲਟਰਨੇਟਿਵ ਆਪਾਂ ਆਪ ਦੇਖ ਚੁੱਕੇ ਹਾਂ। ਲੋਕਾਂ ਨੇ ਤੀਜਾ ਬਦਲ ਤਾਂ ਹੀ ਲਿਆਂਦਾ ਸੀ, ਅਕਾਲੀ ਦਲ, BJP ਸੀ ਤੇ ਕਾਂਗਰਸ ਸੀ, ਤੇ ਲੋਕਾਂ ਨੇ ਕਿਹਾ ਵੀ ਦੋ ਪਾਰਟੀਆਂ ਨੂੰ ਅਸੀਂ ਬਦਲ ਬਦਲ ਕੇ ਵੋਟ ਦਿੰਦੇ ਰਹੇ ਹਾਂ, ਬਈ ਅਸੀਂ ਇਹਨਾਂ ਨੇ ਸਾਨੂੰ ਕੁਝ ਨਹੀਂ ਕੀਤਾ, ਇਹਨਾਂ ਦੇ ਪ੍ਰਤੀ ਲੋਕਾਂ 'ਚ ਨਿਰਾਸ਼ਾ ਆ ਗਈ ਤੇ ਉਹਨਾਂ ਨੇ ਬਦਲ ਦੇ ਰੂਪ ਵਿੱਚ ਆਪ ਨੂੰ ਲਿਆਂਦਾ। ਪਰ ਆਪ ਵੀ ਉਸੇ ਤਰ੍ਹਾਂ ਦੇ ਪਾਲਿਸੀ ਫਰੇਮ 'ਚੋਂ ਨਿਕਲੀ ਪਾਰਟੀ ਆ, ਇਸ ਕਰਕੇ ਉਹ ਵੀ ਲੋਕਾਂ ਨੇ ਰੱਦ ਕਰ ਦਿੱਤੀ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬਸਪਾ ਆ ਜਾਂ ਹੋਰ ਸਾਡੇ ਨਾਲ ਸਪੋਰਟਡ ਆਰਗੇਨਾਈਜੇਸ਼ਨਸ ਹੈਗੀਆਂ, ਜਿਨ੍ਹਾਂ ਕੋਲ ਵੀ ਇਹਨਾਂ ਪਾਰਟੀਆਂ ਦੇ ਮੁਕਾਬਲੇ ਬਦਲ ਦੇ ਰੂਪ ਵਿੱਚ ਇੱਕ ਚੰਗਾ ਏਜੰਡਾ ਆ, ਤੇ ਅਸੀਂ ਇੱਥੇ ਜਲੰਧਰ 'ਚ ਲਗਾਤਾਰ ਉਸ ਏਜੰਡੇ ਤੇ ਕੰਮ ਵੀ ਕੀਤਾ ਸਾਰੇ ਵਰਗਾਂ ਲਈ, ਤੇ ਉਹਨੂੰ ਮੌਕਾ ਦਿੱਤਾ ਜਾਵੇ, ਇਹ ਸਾਡਾ ਏਜੰਡਾ ਹੈ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਬਈ ਸਾਡੇ ਏਜੰਡੇ ਜਿਹੜੇ ਨੇ ਉਹ ਵੱਖਰੇ ਹੈਗੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਜਿਹੜੇ ਨੇ, ਕਿਉਂਕਿ ਲਗਾਤਾਰ ਜਿਵੇਂ ਸੱਤਾਧਾਰ ਪਾਰਟੀ ਪਹਿਲਾਂ ਰਹੀ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਬਾਈਪੋਲ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਆਪਣਾ ਕੈਂਡੀਡੇਟ ਅਨਾਉਂਸ ਕੀਤਾ ਗਿਆ, ਕੈਂਡੀਡੇਟ ਜਿੱਤਿਆ, ਹੁਣ ਉਹ ਪਾਰਟੀ ਛੱਡ ਕੇ ਜਿਹੜਾ ਹੈ ਉਹ ਅਲੱਗ ਹੋ ਗਏ ਨੇ।
ਤੁਸੀਂ ਇਸ ਵਕਤ ਪ੍ਰੋਪਰ ਜੋ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਵਿੱਚੋਂ ਕਿਸ ਨੂੰ ਜਿਹੜਾ ਹੈਗਾ ਤੁਸੀਂ ਟੱਕਰ ਮੰਨਦੇ ਹੋ?
ਦੇਖੋ, ਮਸਲਾ ਮੈਂ ਫਿਰ ਇਹੀ ਕਿਹਾ ਵੀ ਵਿਅਕਤੀਆਂ ਦਾ ਨਹੀਂ ਆ, ਅਸੀਂ ਇਹੀ ਤਾਂ ਇਲੈਕਸ਼ਨ 'ਚ ਚੇਂਜ ਕਰਨਾ ਚਾਹੁੰਦੇ ਆ ਬਈ ਵਿਅਕਤੀਆਂ ਵੱਲ ਨਾ, ਉਹ ਚਾਹੁੰਦੇ ਆ ਵੀ ਵਿਅਕਤੀਆਂ ਦੀ ਗੱਲ ਹੋਵੇ, ਕਿਉਂਕਿ ਤਾਂ ਕਿ ਜਿਹੜਾ ਅਸੀਂ ਵਾਅਦੇ ਕੀਤੇ ਔਰ ਅਸੀਂ ਸਹੀ ਨਾ ਉਤਰੇ, ਸਹੀ ਨਹੀਂ ਉਤਰੇ, ਵੀ ਉਹਦੀ ਗੱਲ ਨਾ ਹੋਵੇ। ਤੇ ਅਸੀਂ ਇਹ ਕਹਿੰਦੇ ਆ ਵੀ ਵਿਅਕਤੀਆਂ ਦਾ ਮਸਲਾ ਨਹੀਂ ਆ। ਮੰਨ ਲਓ ਜੇ ਕੋਈ ਬੀਜੇਪੀ ਦਾ ਕੈਂਡੀਡੇਟ ਆ ਤਾਂ ਬੀਜੇਪੀ ਦੀ ਨੀਤੀਆਂ ਦਾ ਨੁਮਾਇੰਦਾ ਆ, ਜੇ ਕੋਈ ਆਪ ਦਾ ਕੈਂਡੀਡੇਟ ਆ, ਉਹ ਚਾਹੇ ਉਹਦੀ ਬੈਕਗ੍ਰਾਉਂਡ ਕੋਈ ਵੀ ਹੋਵੇ, ਪਰ ਅੱਜ ਦੀ ਡੇਟ ਵਿੱਚ ਤਾਂ ਉਹ ਕੇਜਰੀਵਾਲ ਜਾਂ ਭਗਵੰਤ ਮਾਨ ਜਾਂ ਆਪ ਦੀਆਂ ਕੋਈ ਨੀਤੀਆਂ ਉਹਦੀ ਨੁਮਾਇੰਦਗੀ ਕਰਦਾ। ਜੋ ਕਾਂਗਰਸ ਦਾ ਕੈਂਡੀਡੇਟ ਆ, ਉਹ ਕਾਂਗਰਸ ਦੇ ਸੰਦਰਭ 'ਚ ਆਪਾਂ ਨੂੰ ਦੇਖਣਾ ਚਾਹੀਦਾ। ਤੇ ਅਸੀਂ ਇਹੀ ਕਹਿ ਰਹੇ ਹਾਂ ਵੀ ਇਹਨਾਂ ਦੀਆਂ ਨੀਤੀਆਂ ਦੇਖੋ, ਕਾਂਗਰਸ ਨੇ 20 ਸਾਲ ਲੋਕਾਂ ਨੇ ਇੱਥੇ ਉਹਨਾਂ ਨੂੰ ਨੁਮਾਇੰਦਗੀ ਦਿੱਤੀ, ਕੀਤਾ ਕੀ ਹੈਗਾ? ਤੇ ਇਹ ਥੋੜੀ ਹੈਗਾ ਵੀ ਬੰਦਾ ਚਾਹੇ ਬੰਦਾ ਨਵਾਂ ਆ ਗਿਆ, ਬਾਹਰੋਂ ਲੈ ਆਂਦਾ ਉਹਨਾਂ ਨੇ 120 ਕਿਲੋਮੀਟਰ ਤੋਂ, ਪਰ ਪਾਰਟੀ ਤਾਂ ਸੇਮ ਹੀ ਆ। ਪਾਰਟੀ ਉਹ ਉਸ ਪਾਰਟੀ 'ਚੋਂ ਰਹੇ ਆ, ਜਦੋਂ ਸਰਕਾਰ ਸੀ ਉਹ 'ਚੋਂ ਕੈਬਨਿਟ ਮੰਤਰੀ ਰਹੇ, ਉਦੋਂ ਉਸ ਸਰਕਾਰ 'ਚ ਕੁਝ ਨਹੀਂ ਕੀਤਾ। ਉਦੋਂ ਖਬਰਾਂ ਲੱਗਦੀਆਂ ਹੁੰਦੀਆਂ ਸੀ, ਜਦੋਂ ਆਪ ਦੀ ਸਰਕਾਰ ਆ, ਸਾਡੇ ਕੋਲ ਮੀਡੀਆ ਦੀ ਸਾਰੀ ਡਿਟੇਲ ਆ ਬਈ 5 ਸਾਲਾਂ ਦੇ ਵਿੱਚ ਸਰਕਾਰ, ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਆਪਣੇ ਨੂੰ ਇਹ ਪੇਸ਼ ਕਰਦੀਆਂ ਅਸੀਂ ਆਮ ਲੋਕਾਂ ਦੇ ਗਰੀਬਾਂ ਦੀ ਪਾਰਟੀਆਂ, ਪਰਸੈਪਸ਼ਨ ਹੈ, ਇਹ ਹੈ ਨਹੀਂ ਹੈਗੀਆਂ, ਹੈ ਉਹਨਾਂ ਦੇ ਖਿਲਾਫ ਆ। 5 ਸਾਲਾਂ ਦੇ ਵਿੱਚ ਸਰਕਾਰੀ ਡਿਸਪੈਂਸਰੀਆਂ ਦੇ ਵਿੱਚ ਕਰੋਨਾ ਨੂੰ ਛੱਡ ਕੇ ਬਾਕੀ ਪੈਰਾਸੀਟਾਮੋਲ ਦੀ ਗੋਲੀ ਤੱਕ ਨਹੀਂ ਆਈ, ਉਹ ਵੀ ਖਤਮ ਹੋਈ ਹੁੰਦੀ ਸੀ। ਤੇ ਇਸ ਕਰਕੇ ਇਹ ਪਾਰਟੀਆਂ ਨੇ ਲੋਕਾਂ ਦਾ ਸਮਾਂ ਖਰਾਬ ਕੀਤਾ, ਤਦੇ ਹੀ ਇੰਨੇ ਲੰਬੇ ਸਮੇਂ ਤੋਂ ਬਾਅਦ ਲੋਕ ਅੱਜ ਵੀ ਪਰੇਸ਼ਾਨ ਆ। ਤੇ ਸਾਡੀ ਲੋਕਾਂ ਨੂੰ ਇਹੀ ਬੇਨਤੀ ਆ ਵੀ ਇਹਨਾਂ ਪਾਰਟੀਆਂ ਇਹਨਾਂ ਵੱਲੋਂ ਜਿਹੜੇ ਇਹਨਾਂ ਦੇ ਚੋਣ ਮੈਨੀਫੈਸਟੋ ਸੀ, ਜਿਹੜੇ ਇਹਨਾਂ ਵੱਲੋਂ ਚਾਹੇ ਵਿਧਾਨ ਸਭਾ ਆ ਚਾਹੇ ਲੋਕ ਸਭਾ ਆ, ਜਿਹੜੇ ਵਾਅਦੇ ਕਰਕੇ ਵੋਟਾਂ ਲਈਆਂ, ਇਹ ਹੁਣ ਫਿਰ ਨਵੇਂ ਵਾਅਦੇ ਕਰ ਰਹੇ ਆ ਵੀ ਅਸੀਂ ਇਦਾਂ ਕਰਾਂਗੇ, ਇਦਾਂ ਕਰਾਂਗੇ। ਤੇ ਅਸੀਂ ਇਹ ਕਹਿੰਦੇ ਵੀ ਜਿਹੜੇ ਪਿਛਲੇ ਵਾਅਦੇ ਕੀਤੇ ਸੀ, ਜਿਨ੍ਹਾਂ ਦੇ ਸਿਰ ਤੇ ਵੋਟ ਲਈ, ਵੀ ਉਹ ਪਹਿਲਾਂ ਚੈੱਕ ਕਰੋ ਵੀ ਇਹਨਾਂ ਨੇ ਪੂਰੇ ਕੀਤੇ ਕਿ ਨਹੀਂ ਕੀਤੇ, ਫਿਰ ਅਗਲੀ ਵੋਟ ਦਾ ਫੈਸਲਾ ਕੀਤਾ ਜਾਵੇ।
ਤੁਸੀਂ ਕਈ ਗੱਲਾਂ ਚਲੋ ਫੈਕਟਸ ਥਰੂ ਕਹਿੰਦੇ ਪਏ ਹੋ, ਬਟ ਐਕਚੁਅਲ ਦੇ ਵਿੱਚ ਤੁਹਾਨੂੰ ਕੀ ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਵਿੱਚ ਤੁਸੀਂ ਕਿਸ ਨੰਬਰ ਤੇ ਦੇਖਦੇ ਹੋ? ਕਿਉਂ ਬਹੁਜਨ ਸਮਾਜ ਪਾਰਟੀ ਹਮੇਸ਼ਾ ਜਿਹੜਾ ਹੈਗਾ ਗਠਬੰਧਨ ਦਾ ਸਹਾਰਾ ਲੈਂਦੀ ਹੈ, ਪ੍ਰੋਪਰ ਤਰੀਕੇ ਦੇ ਨਾਲ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਕਿਉਂ ਨਹੀਂ ਚੋਣ ਲੜਦੀ ਹੈਗੀ?
ਨਹੀਂ, ਪ੍ਰੋਪਰ ਨਾ ਹੀ ਲੜਦੀ ਆ, ਪਰ ਇਹ ਆ ਵੀ ਦੇਖੋ ਉਹ ਉਸ ਹਿਸਾਬ ਨਾਲ ਸਾਧਨ ਸੰਪੰਨ ਨਹੀਂ ਹੈਗੇ, ਉਸ ਹਿਸਾਬ ਨਾਲ ਉਹਨਾਂ ਕੋਲ ਵੱਡਾ ਜਿਹੜਾ ਆ ਇੱਕ ਕਹਿ ਲਓ ਵੀ ਪ੍ਰਚਾਰ ਤੰਤਰ ਹੈ ਨਹੀਂ। ਲੜਦੇ ਪ੍ਰੋਪਰ ਨਾ ਹੀ ਆ। ਅਸੀਂ ਸਾਡੇ ਜਿਹੜੇ ਕੈਂਡੀਡੇਟ ਆ ਇਕੱਲੇ ਲੜ ਲੜ ਕੇ ਵੀ 3-3 4-4 ਹਜ਼ਾਰ ਵੋਟ ਨਾਲ ਅਸੀਂ ਰਹਿੰਦੇ ਆ, ਪਰ ਉਹ ਸਿਰਫ ਸਾਧਨਾਂ ਦੀ ਘਾਟ ਕਰਕੇ ਆ। ਔਰ ਦੂਜੀ ਗੱਲ ਇਹ ਆ ਵੀ ਦੇਖੋ ਹਰ ਇਲੈਕਸ਼ਨ ਨਵਾਂ ਇਲੈਕਸ਼ਨ ਹੁੰਦਾ। ਹੁਣ ਆਮ ਆਦਮੀ ਪਾਰਟੀ ਆ, ਉਹ ਵੀ 14 ਚ ਲੜੀ, 14 ਚ ਲੜੀ, 17 ਚ ਲੜੀ, 19 ਚ ਲੜੀ। ਹੁਣ ਤੁਸੀਂ 19 ਦਾ ਲੋਕ ਸਭਾ ਦੇਖੋ, ਆਮ ਆਦਮੀ ਪਾਰਟੀ ਨੂੰ 25,000 ਵੋਟ ਪਈ, ਠੀਕ ਆ। ਮੰਨ ਲਓ 9 ਹਲਕਿਆਂ ਦੇ ਵਿੱਚੋਂ ਔਸਤਨ ਉਹਨਾਂ ਨੂੰ 3-3 ਹਜ਼ਾਰ, ਪਰ 19 ਤੋਂ ਬਾਅਦ 22 ਆਇਆ, ਤੇ ਉਹ 30-30 40-40 ਹਜ਼ਾਰ ਵੋਟ ਲੈ ਗਏ, MLA ਬਣ ਗਏ, ਸਰਕਾਰ ਬਣ ਗਈ। ਤੇ ਇਸ ਕਰਕੇ ਪਿਛਲੇ ਇਲੈਕਸ਼ਨਾਂ ਦਾ ਠੀਕ ਹੈ, ਹਰ ਮਤਲਬ ਬੰਦਾ ਕੋਈ ਨਾ ਕੋਈ ਅਸੈਸਮੈਂਟ ਕਰਦਾ, ਪਰ ਫਿਰ ਵੀ ਹਰ ਇਲੈਕਸ਼ਨ ਨਵਾਂ ਇਲੈਕਸ਼ਨ ਹੁੰਦਾ, ਪਿਛਲੇ ਨਾਲ ਕੋਈ ਬਹੁਤਾ ਕਈ ਵਾਰ ਪ੍ਰਭਾਵਿਤ ਨਹੀਂ ਹੁੰਦਾ। ਤੇ ਹਰ ਇਲੈਕਸ਼ਨ ਵਿੱਚ ਜਿਹੜਾ ਸਥਿਤੀ ਇੱਥੇ ਬਦਲੀ ਆ, ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ, ਬੰਦੇ ਸਾਰੇ ਇੱਧਰ ਉੱਧਰ ਹੋ ਗਏ। ਤੇ ਹਰ ਇਲੈਕਸ਼ਨ ਨਵਾਂ ਇਲੈਕਸ਼ਨ ਹੁੰਦਾ ਤੇ ਹਰ ਇਲੈਕਸ਼ਨ 'ਚ ਲੋਕ ਨਵੇਂ ਢੰਗ ਨਾਲ ਦੇਖਦੇ ਆ। ਤੇ ਇਸ ਕਰਕੇ ਸਾਨੂੰ ਲੱਗਦਾ ਵੀ ਜੇ ਸਾਨੂੰ ਲੋਕਾਂ ਨੇ ਪਿਛਲੀ ਵਾਰ 2 ਲੱਖ ਵੋਟ ਪਾ ਸਕਦੇ ਆ ਤੇ ਸਾਡੇ ਤੇ ਜਿੱਤ ਦੇ ਰੂਪ ਵਿੱਚ ਵੀ ਸਾਡੇ ਤੇ ਵਿਸ਼ਵਾਸ ਪ੍ਰਗਟ ਕਰ ਸਕਦੇ ਆ।
ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿੱਤ ਪਾਓਗੇ ਜਿਸ ਹਿਸਾਬ ਨਾਲ ਬਦਲੀਆਂ ਦਾ ਦੌਰ ਚੱਲ ਰਿਹਾ ਹੈ?
ਨਹੀਂ, ਜ਼ਰੂਰ, ਕਿਉਂ ਨਹੀਂ ਜਿੱਤ ਸਕਦੇ? ਜਦ ਮੈਂ ਤੁਹਾਨੂੰ ਦੱਸਿਆ ਵੀ ਆਮ ਆਦਮੀ ਪਾਰਟੀ ਆ, ਉਹਨਾਂ ਨੂੰ ਟਰਸਟ ਵੋਟ ਹੀ ਪਈ ਆ। ਲੋਕਾਂ ਨੂੰ ਲੱਗਾ ਵੀ ਯਾਰ ਇਹ ਕਾਂਗਰਸ, ਉਦੋਂ BJP ਤੇ ਅਕਾਲੀ ਦਲ ਦਾ ਗੱਠਜੋੜ ਸੀ ਤੇ ਬਦਲੇ 'ਚ ਕਾਂਗਰਸ ਸੀ, ਉਹਨਾਂ ਦੀ ਕਿਹੜਾ ਆਰਗੇਨਾਈਜੇਸ਼ਨ ਸੀ, ਨਵੇਂ ਸੀ। ਉਹਨਾਂ ਨੂੰ ਲੋਕਾਂ ਲੱਗਾ ਯਾਰ ਸ਼ਾਇਦ ਇਹੀ ਸਾਡੀ ਮੁਕਤੀ ਕਰਾ ਦੇਣ, ਸ਼ਾਇਦ ਇਹੀ ਸਾਨੂੰ ਮੁਸ਼ਕਲਾਂ 'ਚ ਕੱਢ ਦੇਣ, ਤੇ ਲੋਕਾਂ ਨੇ ਬਿਨਾਂ ਉਹਨਾਂ ਦੇ ਕਹੇ ਵੋਟ ਪਾਤੀ। ਤੇ ਜੇ ਉਹ ਤੀਜਾ ਉਹ ਵੀ ਉਹਨਾਂ ਨੂੰ ਲੋਕ ਚੁਣ ਸਕਦੇ ਆ, ਤੇ ਸਾਡੇ ਤੇ 2 ਲੱਖ ਟਰਸਟ ਕੀਤਾ, 2 ਲੱਖ ਵੋਟ ਪਾਈ, ਔਰ ਅਸੀਂ ਉਸ ਵਿਸ਼ਵਾਸ ਤੇ ਆਪਣੇ ਆਪ ਨੂੰ ਪੂਰਾ ਖਰੇ ਉਤਰੇ ਆ। ਜਿੱਥੇ ਅਸੀਂ 19 ਚ ਖੜੇ ਸੀ ਉੱਥੇ ਹੀ ਖੜੇ ਆ ਅੱਜ ਵੀ। ਤੇ ਇਸ ਕਰਕੇ ਸਾਨੂੰ ਜਿਹੜਾ 4 ਲੱਖ ਵੋਟ ਵੀ ਲੋਕ ਪਾ ਸਕਦੇ।
ਅੱਛਾ, ਇਸ ਵਕਤ ਇੱਕ ਜਲੰਧਰ ਦੇ ਵਿੱਚ ਦੌਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕਹਿੰਦੇ ਬਈ ਹਰੇਕ ਪਾਰਟੀ ਦਾ ਬੰਦਾ ਜਿਹੜਾ ਹੈਗਾ ਹੈ ਉਹ ਹਰੇਕ ਦੂਸਰੀ ਪਾਰਟੀ ਤੋਂ ਆਇਆ ਹੈ, ਬਦਲੀਆਂ ਵਾਲਾ ਦੌਰ ਜਿਹੜਾ ਹੈਗਾ ਉਹ ਚੱਲਿਆ। ਇਸ ਦੌਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਆਪਾਂ ਇੱਕ ਵੀ ਜਿਹੜੀ ਪਾਰਟੀ ਵੀ ਵੋਟ ਜਿਹੜੇ ਆਪਾਂ ਕਿਸੇ ਕੋਲ ਜਾਂਦੇ ਆ, ਪਾਰਟੀ ਵੋਟ ਮੰਗਦੀ ਆ ਤਾਂ ਪਾਰਟੀ ਦਾ ਨੁਮਾਇੰਦਾ ਮੰਗਦਾ। ਤੇ ਸਾਡਾ ਇਹ ਮੇਰੀ ਇਹ ਆਪਣੀ ਥਿੰਕਿੰਗ ਆ, ਅਸੀਂ ਆਪਣੇ ਆਪ ਤੇ ਵੀ ਲਾਗੂ ਕੀਤਾ। ਜੇ ਅਸੀਂ ਪਾਰਟੀ ਰਾਹੀਂ ਇਲੈਕਸ਼ਨ ਲੜੇ ਆ, ਚਾਹੇ ਅਸੀਂ ਨਹੀਂ ਜਿੱਤੇ, ਪਰ ਅਸੀਂ ਜਿਸ ਵਿਸ਼ਵਾਸ ਤੇ ਲੋਕਾਂ ਦੀ ਵੋਟ ਮੰਗੀ ਉਹ 'ਤੇ ਖੜੇ ਆ। ਤੇ ਇਸ ਕਰਕੇ ਬੰਦਾ ਜਿਸ ਵਿਸ਼ਵਾਸ ਤੇ ਵੋਟ ਮੰਗਦਾ ਉਹਨਾਂ ਨੂੰ ਉਸ ਵਿਸ਼ਵਾਸ ਤੇ ਖੜੇ ਰਹਿਣਾ ਚਾਹੀਦਾ। ਜੇ ਆਪਣਾ ਸਾਰਾ ਮਸਲਾ ਵਿਸ਼ਵਾਸ ਦਾ ਆ, ਜੇ ਤੁਸੀਂ ਪਹਿਲਾਂ ਵਿਸ਼ਵਾਸ ਦੇ ਨਹੀਂ ਉਤਰ ਸਕੇ ਤਾਂ ਅੱਗੇ ਫਿਰ ਕਿਸ ਵਿਸ਼ਵਾਸ ਤੇ ਵੋਟ ਮੰਗੋਗੇ?
ਜੇ ਤੁਸੀਂ ਕਿਹੜੇ ਏਜੰਡਿਆਂ ਨੂੰ ਲੈ ਕੇ ਲੋਕਾਂ ਤੱਕ ਜਾ ਰਹੇ ਹੋ, ਲੋਕਾਂ ਨੂੰ ਕਿਹੜੇ ਵਾਅਦੇ ਕਰ ਰਹੇ ਹੋ ਕਿ ਬਈ ਆਹ ਚੀਜ਼ਾਂ ਮੇਰੇ ਆਉਣ ਤੇ ਜਿਹੜਾ ਹੈ ਉਹ ਹੋਣਗੀਆਂ, ਜੇ ਮੈਂ ਜਿੱਤਦਾ ਵਾਂ ਤਾਂ ਇਹ ਚੀਜ਼ ਸਭ ਤੋਂ ਪਹਿਲ?
ਦੇਖੋ, ਪਹਿਲਾਂ ਤਾਂ ਇਹ ਆ ਵੀ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਕੈਂਸਰ ਦੇ ਕੇਸਸ ਆ ਰਹੇ ਆ, ਹਾਲਾਂਕਿ ਬਹੁਤੇ ਮੀਡੀਆ ਦੇ ਵੀ ਨੋਟਿਸ 'ਚ ਹੈ ਨਹੀਂ, ਠੀਕ ਹੈ ਕਿ ਨਹੀਂ? ਕਿਉਂਕਿ ਜਦੋਂ ਆਮ ਗਰੀਬ ਬੰਦਾ ਪਰੇਸ਼ਾਨੀਆਂ ਨਾਲ ਜੂਝਦਾ, ਉਹ ਸੁਰਖੀ ਘੱਟ ਬਣਦੀ ਆ। ਇਸ ਕਰਕੇ ਉਹ ਮੀਡੀਆ ਸਪੇਸ ਵਿੱਚ ਵੀ ਹੈ ਨਹੀਂ। ਸਾਡਾ ਤਾਂ ਪਹਿਲਾ ਮਕਸਦ ਤਾਂ ਇਹੀ ਆ ਵੀ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਆ, ਚਾਹੇ ਪਿੰਡ ਦਾ ਆਮ, ਸ਼ਹਿਰ ਦਾ ਆਮ ਲੋਕ ਹੋਣ, ਚਾਹੇ ਪਿੰਡਾਂ ਦੇ ਲੋਕ ਹੋਣ, ਵੀ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿੱਦਾਂ ਹੈਲਥ ਦੀ ਹੈਗੀ ਆ, ਉਹ ਬਾਹਰ ਜਾਣਾ ਚਾਹੁੰਦੇ ਆ ਨੌਕਰੀ ਲਈ, ਇੱਥੇ ਕੰਮ ਨਹੀਂ ਮਿਲਦਾ, ਉਹ ਬਾਹਰ ਜਾਣ 'ਚ ਉਹਨਾਂ ਦੀ ਲੁੱਟ ਹੋ ਜਾਂਦੀ ਆ। ਫਿਰ ਪੁਲਿਸ ਪ੍ਰਸ਼ਾਸਨ ਸੁਧਾਰ ਕਰਨ ਦੀ ਲੋੜ ਆ, ਲੋਕਾਂ ਨੂੰ ਧੱਕੇਸ਼ਾਹੀ ਬਹੁਤ ਹੁੰਦੀ ਆ। ਵੀ ਇਹ ਜਿਹੜੇ ਲੋਕਾਂ ਦੇ ਏਜੰਡੇ ਆ ਇਹ ਸੈਂਟਰ ਸਟੇਜ ਤੇ ਲਿਆਂਦੇ ਆ ਤੇ ਫਿਰ ਇਹਨਾਂ ਦੇ ਸੁਧਾਰ ਲਈ ਕੰਮ ਕੀਤਾ ਜਾਵੇ।
ਮਤਲਬ ਮੇਨ ਤੁਸੀਂ ਜਿਹੜਾ ਹੈਗਾ ਉਹ ਪ੍ਰੋਪਰ ਜਲੰਧਰ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਆਉਣ ਵਾਲੇ
ਹੈਲਥ ਦਾ ਆ, ਹੈਲਥ ਦਾ ਆ, ਐਜੂਕੇਸ਼ਨ ਦਾ ਆ, ਲਾ ਐਂਡ ਆਰਡਰ ਦਾ ਆ, ਔਰਤਾਂ ਦੀ ਸੁਰੱਖਿਆ ਦਾ ਮਸਲਾ ਆ, ਪੁਲਿਸ ਵਿੱਚ ਸੁਧਾਰ ਹੋਣ ਦਾ ਮਸਲਾ ਆ। ਇਹ ਜਿਹੜੇ ਮੁੱਦੇ ਆ, ਪਹਿਲਾਂ ਸਾਨੂੰ ਇਹ ਆ ਵੀ ਅਸੀਂ ਸੈਂਟਰ ਸਟੇਜ ਤੇ ਲੈ ਕੇ ਆਈਏ, ਤਾਂ ਫਿਰ ਜਿਹੜੀ ਸੰਬੰਧਿਤ ਮਸ਼ੀਨਰੀ ਆ ਉਹਨੂੰ ਫੋਰਸ ਕਰੀਏ ਵੀ ਇਹਨਾਂ ਨੂੰ ਸੁਧਾਰ ਲਈ ਕੰਮ ਕੀਤਾ ਜਾਵੇ।
ਠੀਕ ਹੈ। ਵੈਸੇ ਮੈਂ ਬੜਾ ਸੁਣਿਆ ਹੈਗਾ ਕਿ ਇਹ ਚੀਜ਼ਾਂ ਪਹਿਲਾਂ ਵੀ ਬੜੀਆਂ ਹੋਈਆਂ, ਪਹਿਲਾਂ ਵੀ ਕਈ ਲੀਡਰ ਇਹ ਚੀਜ਼ਾਂ ਵਾਅਦਾ ਕਰਦੇ ਰਹੇ, ਪਰ ਜਦੋਂ ਸੱਤਾ ਦੇ ਵਿੱਚ ਆਉਂਦੇ ਨੇ ਉਦੋਂ ਇਹ ਚੀਜ਼ਾਂ ਭੁੱਲ ਜਾਂਦੇ ਨੇ। ਤੁਸੀਂ ਭੁੱਲੋਗੇ ਤੇ ਨਹੀਂ?
ਨਹੀਂ, ਸਾਡਾ ਤੁਸੀਂ ਟਰੈਕ ਰਿਕਾਰਡ ਦੇਖੋ, ਜਦੋਂ ਦੇ ਅਸੀਂ 17 ਚ ਆਏ ਆ, ਪਹਿਲਾਂ ਪੱਤਰਕਾਰ ਸੀ, ਪੱਤਰਕਾਰੀ ਤੌਰ ਵੀ ਅਸੀਂ ਲੋਕ ਮੁੱਦਿਆਂ ਤੇ ਲੜਦੇ ਰਹੇ ਸੀ। ਸਾਡਾ ਉਦੋਂ ਵੀ ਟਰੈਕ ਰਿਕਾਰਡ ਇੱਕ ਚੰਗੇ ਪੱਤਰਕਾਰ ਦੇ ਤੌਰ ਤੇ ਲੋਕਾਂ ਨੇ ਸਾਡੀ ਪਛਾਣ ਕੀਤੀ। ਤੇ ਜਦੋਂ ਪੋਲੀਟੀਸ਼ੀਅਨ ਬਣੇ ਆ, ਚਾਹੇ ਮੈਂ ਨਹੀਂ ਜਿੱਤਿਆ, ਪਰ ਜਿੰਨਿਆਂ ਦੀ ਵੀ ਅਸੀਂ ਵੋਟ ਲਈ ਆ, ਅਸੀਂ ਲੋਕਾਂ ਨਾਲ, ਚਾਹੇ ਉਹ ਵਿਦਿਆਰਥੀਆਂ ਦਾ ਮਸਲਾ, ਚਾਹੇ ਕਿਸਾਨਾਂ ਦਾ, ਚਾਹੇ ਆਮ ਸ਼ਹਿਰ ਦਾ ਬੰਦਾ ਸਾਨੂੰ ਮੁਸੀਬਤ ਪਏ ਤੇ ਆਵਾਜ਼ ਮਾਰ ਲਵੇ, ਹਰ ਮੁੱਦੇ ਤੇ ਅਸੀਂ ਗਏ ਹੈਗੇ ਆ। ਕਦੀ ਲੋਕਾਂ ਤੋਂ ਅਸੀਂ ਟੁੱਟ ਕੇ ਨਹੀਂ ਰਹੇ।
ਤੇ ਸਮਾਜ ਕਿੰਨਾ ਕੁ ਜਿਹੜਾ ਹੈਗਾ ਹੈ ਉਹ ਤੁਹਾਡੇ ਨਾਲ ਹੈ? ਬਹੁਤ ਸਮਾਜ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਹੈ ਉਹ SC BC ਭਾਈਚਾਰੇ ਦਾ ਜਿਹੜਾ ਹੈਗਾ ਇਹ ਬਹੁਤਾ ਹੈਗਾ ਹੈ, ਤੇ ਉਹ ਕਿੰਨਾ ਕੁ ਨਾਲ ਹੈਗਾ ਤੁਹਾਡਾ? ਕਿਉਂਕਿ ਵੱਖ-ਵੱਖ ਸਮਾਜ ਦੇ ਵੱਖ-ਵੱਖ ਲੋਕ ਨੇ, ਵੱਖ-ਵੱਖ ਹੈਗੇ ਨੇ, ਉਹ ਹਰੇਕ ਪਾਰਟੀਆਂ ਦੇ ਵਿੱਚ ਨੇ। ਸਮਾਜ ਕਿੰਨਾ ਕੁ ਨਾਲ ਤੁਹਾਡੇ ਜਿਹੜਾ ਤੁਰਦਾ ਹੋਇਆ?
ਦੇਖੋ, ਸਮਾਜ ਮਤਲਬ ਸਾਰੀ ਸੁਸਾਇਟੀ, ਸਾਰਾ ਜਲੰਧਰ। ਜਦੋਂ 19 ਚ ਅਸੀਂ ਇਲੈਕਸ਼ਨ ਲੜਿਆ ਜਾਂ 22 ਚ ਲੜਿਆ, ਤੇ ਸਾਰੇ ਸੈਕਸ਼ਨ ਨੇ ਮੈਨੂੰ ਵੋਟ ਦਿੱਤੀ, ਤੇ ਉਦੋਂ ਵੀ ਅਸੀਂ ਪਾਰਟੀ ਰਾਹੀਂ ਲੜੇ। ਤੇ ਖਾਸ ਕਰ ਜਿਹਦੇ ਬਾਰੇ ਨੈਗੇਟਿਵ ਪਰਸੈਪਸ਼ਨ ਬਹੁਤ ਸੀ ਵੀ ਪਤਾ ਨਹੀਂ ਸੱਤਾ 'ਚ ਵੀ ਨਹੀਂ ਆਉਣਾ, ਪਤਾ ਨਹੀਂ ਜਿੱਤਣਾ ਕਿ ਨਹੀਂ ਜਿੱਤਣਾ, ਤੇ ਉਸ ਨੈਗੇਟਿਵ ਪਰਸੈਪਸ਼ਨ ਵਿੱਚ ਵੀ ਲੋਕਾਂ ਨੇ ਸਾਡੇ ਬਾਰੇ ਪੋਜ਼ਿਟਿਵਿਟੀ ਦੇਖੀ ਤੇ ਸਾਨੂੰ ਸਪੋਰਟ ਕੀਤੀ ਬਿਨਾਂ ਸਾਧਨਾਂ ਤੋਂ। ਤੇ ਇਸ ਕਰਕੇ ਹੁਣ ਅਸੀਂ 5 ਸਾਲਾਂ ਬਾਅਦ ਅਸੀਂ ਹੋਰ ਕੰਮ ਕੀਤਾ ਪਿਛਲੇ 5 ਸਾਲਾਂ 'ਚ, ਤੇ ਹੁਣ ਲੋਕਾਂ ਦਾ ਸਮਰਥਨ ਹੋਰ ਵਧਿਆ ਸਾਡੇ ਨਾਲ।
ਚਲੋ ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਬਲਵਿੰਦਰ ਕੁਮਾਰ ਖੁਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਇੱਕ ਵੱਖਰਾ ਜਿਹੜਾ ਹੈਗਾ ਉਹ ਏਜੰਡਾ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਈ ਅਸੀਂ ਜੇਕਰ ਸੱਤਾ ਦੇ ਵਿੱਚ ਆਉਂਦੇ ਹਾਂ ਤਾਂ ਉਹ ਚੀਜ਼ਾਂ ਕਰਾਂਗੇ ਜੋ ਕਿਸੇ ਨੇ ਕਦੀ ਸੋਚਿਆ ਨਹੀਂ ਹੋਣਗੀਆਂ, ਉਹ ਚੀਜ਼ਾਂ ਕਰਾਂਗੇ ਜੋ ਲੋਕਾਂ ਤੋਂ ਲੁਕਾਈਆਂ ਅਤੇ ਉਹਨਾਂ ਨੂੰ ਨਹੀਂ ਦਿਖਾਈਆਂ ਜਾਂਦੀਆਂ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।